ਵਿਸ਼ਵ ਬੈਂਕ ਦੇ ਤਾਜ਼ਾ ਅੰਕੜਿਆਂ ਅਨੁਸਾਰ ਭਾਰਤ ਪੱਚੀ ਪੁਆਇੰਟ ਪੰਜ ਦੇ ਗਿੰਨੀ ਸੂਚਕਾਂਕ ਦੇ ਨਾਲ ਵਿਸ਼ਵ ਪੱਧਰ ਤੇ ਸਭ ਤੋਂ ਵੱਧ ਬਰਾਬਰੀ ਵਾਲੇ ਸਮਾਜਾਂ ਵਿੱਚੋਂ ਇੱਕ ਵਜੋਂ ਉੱਭਰਿਆ ਹੈ। ਆਮਦਨ ਸਮਾਨਤਾ ਵਿੱਚ ਦੁਨੀਆ ਭਾਰਤ ਵਿੱਚ ਭਾਰਤ ਹੁਣ ਚੌਥੇ ਸਥਾਨ ਤੇ ਹੈ ਤੇ ਭਾਰਤ ਹੁਣ ਸਲੋਵਾਕ ਗਣਰਾਜ, ਸਲੋਵਾਨੀਆ ਅਤੇ ਬੇਲਾਰੂਸ ਤੋਂ ਹੀ ਪਿੱਛੇ ਹੈ। ਇਹ ਰਿਲੀਜ਼ ਇਸ ਗੱਲ ਤੇ ਵੀ ਜ਼ੋਰ ਦਿੰਦਾ ਹੈ ਕਿ ਸਰਕਾਰੀ ਪਹਿਲਕਦਮੀਆਂ ਨੇ ਇਸ ਤਬਦੀਲੀ ਨੂੰ ਆਧਾਰ ਬਣਾਇਆ ਹੈ। ਪ੍ਰਧਾਨ ਮੰਤਰੀ ਜਨ ਧਨ ਯੋਜਨਾ ਵਰਗੇ ਪ੍ਰੋਗਰਾਮਾਂ ਨੇ ਵਿੱਤੀ ਸਮਾਵੇਸ਼ ਦਾ ਵਿਸਤਾਰ ਕੀਤਾ ਹੈ, ਜਿਸ ਵਿੱਚ ਪਚਵੰਜਾ ਕਰੋੜ ਤੋਂ ਵੱਧ ਲੋਕ ਬੈਂਕ ਖਾਤਿਆਂ ਨਾਲ ਜੁੜੇ ਹਨ। ਭਾਰਤ ਦਾ ਡਿਜੀਟਲ ਆਈਡੀ ਸਿਸਟਮ ਆਧਾਰ ਹੁਣ ਇੱਕ ਸੌ ਬਿਆਲੀ ਕਰੋੜ ਤੋਂ ਵੱਧ ਵਿਅਕਤੀਆਂ ਨੂੰ ਕਵਰ ਕਰਦਾ ਹੈ, ਸਿੱਧੇ ਲਾਭ ਟ੍ਰਾਂਸਫਰ ਰਾਹੀਂ ਭਲਾਈ ਡਿਲੀਵਰੀ ਨੂੰ ਸੁਚਾਰੂ ਬਣਾਉਂਦਾ ਹੈ। ਆਯੁਸ਼ਮਾਨ ਭਾਰਤ ਸਕੀਮ ਰਾਹੀਂ ਸਿਹਤ ਸੰਭਾਲ ਇਕੁਇਟੀ ਵਿੱਚ ਸੁਧਾਰ ਹੋਇਆ ਹੈ, ਜੋ ਪਰਿਵਾਰਾਂ ਨੂੰ ਪੰਜ ਲੱਖ ਸਿਹਤ ਕਵਰੇਜ ਪ੍ਰਦਾਨ ਕਰਦਾ ਹੈ ਅਤੇ ਇੱਕੀ ਕਰੋੜ ਤੋਂ ਵੱਧ ਕਾਰਡ ਜਾਰੀ ਕੀਤੇ ਗਏ ਹਨ। Stand up India scheme S C, S T ਅਤੇ ਮਹਿਲਾ ਉੱਦਮੀਆਂ ਦਾ ਸਮਰਥਨ ਕਰਦੀ ਹੈ, ਜਦੋਂ ਕਿ ਪੀਐਮ ਵਿਸ਼ਵਕਰਮਾ ਯੋਜਨਾ ਕਾਰੀਗਰਾਂ ਨੂੰ ਕਰਜ਼ੇ ਅਤੇ ਸਿਖਲਾਈ ਦੇ ਕੇ ਸਮਰਥਨ ਦਿੰਦੀ ਹੈ। ਇਸ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਭਾਰਤ ਦੀ ਖੁਰਾਕ ਸੁਰੱਖਿਆ ਯੋਜਨਾ ਨੇ ਅੱਸੀ ਕਰੋੜ ਤੋਂ ਵੱਧ ਨਾਗਰਿਕਾਂ ਨੂੰ ਲਾਭ ਪਹੁੰਚਾਇਆ ਹੈ।